ਕਿੱਥੋਂ ਲੈ ਕੇ ਗਏ ਸਮਾਨ? ਇੱਥੇ ਰੱਖਿਆ?
ਤੇ ਆ ਵੀ ਆਹ ਵੇਖਿਆ, ਆਹ ਸਾਰਾ ਰੋਸ਼ਨਦਾਨ ਪੁੱਟਤਾ ਉਹਨਾਂ ਨੇ, ਮੇਨ ਚੀਜ਼ ਰੋਸ਼ਨਦਾਨ ਨਾਲ ਹੀ ਵੜੇ ਆ ਨਾ ਅੰਦਰ।
ਅੱਛਾ।
ਜੇ ਇਹਦੀ ਵੀ ਕੁੰਡੀ ਲੱਗੀ ਹੁੰਦੀ, ਫਿਰ ਹੋ ਸਕਦਾ ਇਹਦਾ ਸ਼ੀਸ਼ਾ ਤੋੜ ਕੇ ਜਾਂ ਖੋਲ੍ਹ ਕੇ ਅੰਦਰ ਵੜਦੇ, ਬਾਹਰ ਨਿਕਲਦੇ। ਅਲਮਾਰੀ ਖੋਲ੍ਹੀ ਉਹਨਾਂ ਨੇ ਇਉਂ ਕਰਕੇ, ਇਉਂ ਕਰਕੇ। ਹੁਣ ਰੱਬ ਜਾਣਦਾ ਵੀ ਮਤਲਬ ਕੀ ਹਿਸਾਬ ਕਿਤਾਬ ਹੈ, ਕੀ ਨੀਗਾ। ਮਤਲਬ ਇੱਥੋਂ ਸਾਰਾ ਕੁਝ ਹੀ, ਮਤਲਬ ਸਾਰਾ ਕੁਝ ਖਿਲਰਿਆ ਪਿਲਰਿਆ ਸੀਗਾ ਇਹਨਾਂ ਦੋਨਾਂ ਕਮਰਿਆਂ 'ਚ। ਗੁਰਦਾਸਪੁਰ ਦੇ ਰਹਿਣ ਵਾਲੇ ਆ। ਪਿੱਛੋਂ ਪਿੰਡ ਮੇਰਾ ਭੰਡਾਲ ਆ, ਇੱਥੇ ਨਬੀਪੁਰ ਅਸੀਂ ਕਿਰਾਏ ਤੇ ਰਹਿੰਦੇ ਆ ਘਰ ਦੇ ਵਿੱਚ। ਤੇ ਅਸੀਂ ਨਵਾਂ ਮਕਾਨ ਬਣਾਇਆ ਸੀਗਾ ਤੇ ਅਸੀਂ ਉੱਧਰ ਚਲ ਗਏ ਤੇ ਚੋਰਾਂ ਨੇ ਪਿੱਛੋਂ ਦੀ ਕੰਧ ਟੱਪੀ ਤੇ ਉੱਤੋਂ ਗਰਿੱਲ ਲਾਹੀ ਬੂਹੇ ਦੇ ਉੱਤੋਂ ਦੀ, ਲਾਹ ਕੇ ਗਰਿੱਲ ਲਾਹ ਕੇ ਤੇ ਅੰਦਰੋਂ ਦੀ ਹੱਥ ਪਾ ਕੇ ਕੁੰਡੀ ਖੋਲ੍ਹ ਕੇ ਤੇ ਅੰਦਰ ਵੜ ਗਏ ਆ। ਤੇ ਅਲਮਾਰੀ ਖੋਲ੍ਹੀ ਆ, ਅਲਮਾਰੀ ਦੇ ਵਿੱਚੋਂ ਜੋ ਕੁਛ ਮਿਲਿਆ ਉਹਨਾਂ ਨੂੰ ਉਹ ਲੈ ਗਏ ਆ। ਫਿਰ ਕਮਰਾ ਖੋਲ੍ਹਿਆ ਆ, ਕਮਰੇ ਦੇ ਵਿੱਚੋਂ, ਕਮਰੇ ਨੂੰ ਜਿੰਦਰਾ ਵੱਜਾ ਸੀ, ਜਿੰਦਰਾ ਤੋੜਿਆ ਆ। ਫਿਰ ਬਕਸੇ ਦੇ ਵਿੱਚੋਂ ਉਹਨਾਂ ਨੇ ਸਮਾਨ ਕੱਢਿਆ ਆਪਣਾ, ਜੋ ਵੀ ਖੜਨਾ ਸੀਗਾ, ਸੋਨਾ ਕੱਢਿਆ, ਨਗਦੀ ਕੈਸ਼ ਕੱਢੀ ਆ। ਤੇ ਤੜਕੇ ਮੈਂ 4 ਵਜੇ, 4:30, 5 ਵਜੇ ਆਇਆ ਤਕਰੀਬਨ। ਮੈਂ ਦੇਖਿਆ ਆਣ ਕੇ ਤੇ ਅੰਦਰੋਂ ਵੀ ਲੋਕ ਲੱਗਾ ਸੀ, ਬਾਹਰ ਸਾਡਾ ਲੋਕ ਲੱਗਾ ਸੀਗਾ। ਉਹਨਾਂ ਨੇ ਅੰਦਰੋਂ ਕੁੰਡੀ ਲਾਈ ਸੀ ਵੀ ਮਤਲਬ ਜੇ ਕੋਈ ਬਾਹਰੋਂ ਵੀ ਬੰਦਾ ਆਊਗਾ ਤੇ ਮਤਲਬ ਖੜਕਾ ਖੜਕਾਊਗਾ ਤੇ ਅਸੀਂ ਭੱਜ ਜਾਂਗੇ। ਤੇ ਨਗਦੀ ਕੈਸ਼ ਲੈ ਗਏ ਆ ਤੇ ਸੋਨਾ ਲੈ ਗਏ ਆ।
ਕਿੰਨਾ ਸੋਨਾ ਲੈ ਗਏ ਤੇ?
ਸੋਨਾ ਮਤਲਬ 5-6 ਤੋਲੇ ਸੋਨਾ ਹੋਣਾ ਤੇ ਕੋਈ ਨਗਦੀ ਕੈਸ਼ ਸੀਗਾ, ਕੋਈ 40 ਕੇ 40, 45 ਹਜ਼ਾਰ ਰੁਪਈਆ ਮਿਸਤਰੀਆਂ ਮੁਸਤਰੀਆਂ ਦੇਣ ਵਾਸਤੇ ਰੱਖਿਆ ਸੀਗਾ ਤੇ ਉਹ ਲੈ ਕੇ ਤੇ ਚਲੇ ਗਏ ਆ। ਤੇ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਆ, ਪੁਲਿਸ ਵਾਲੇ ਮੌਕਾ ਦੇਖ ਕੇ ਆ ਕੇ ਚਲੇ ਗਏ ਆ ਸਦਰ ਥਾਣੇ 'ਚੋਂ।
ਹੋਰ ਵੀ ਖੜਿਆ ਕੁਛ
ਤੇ ਘੜੀਆਂ? ਨਹੀਂ, ਦੋ ਤਿੰਨ ਘੜੀਆਂ ਖੜੀਆਂ ਨੇ, ਮਤਲਬ ਬਾਹਰ ਦੇ ਮੁਲਕ ਦੀਆਂ ਸੀਗੀਆਂ ਘੜੀਆਂ, ਉਹ ਲੈ ਗਏ ਆ। ਜੋ ਉਹਨਾਂ ਦੇ ਹੱਥ ਮੋਟਾ ਮੋਟਾ ਮਾਲ ਲੱਗਿਆ, ਉਹ ਲੈ ਗਏ ਆ।
ਤੇ ਕੀ ਮੰਗ ਕਰਦੇ ਹੋ ਹੁਣ? ਕਿਹੜਾ ਥਾਣਾ ਪੈਂਦਾ ਆਪਣਾ?
ਸਦਰ ਥਾਣਾ ਵੀ ਪੈਂਦਾ, ਸਿਟੀ ਵੀ ਪੈਂਦਾ। ਹੁਣ ਗੁਰਦਾਸਪੁਰ ਪਿੱਛੋਂ ਨਹੀਂ, ਭੰਡਾਲ ਪਿੰਡ ਦੇ ਰਹਿਣ ਵਾਲੇ ਆ, ਸਦਰ ਵੀ ਪੈਂਦਾ। ਸਦਰ ਥਾਣੇ 'ਚ ਕੰਪਲੇਨ ਲਿਖਾਈ ਆ ਤੇ ਉਹ ਮੌਕਾ ਦੇਖ ਕੇ ਆਏ ਸੀਗੇ ਤੇ ਉਹ ਮੌਕਾ ਦੇਖ ਕੇ ਚਲੇ ਗਏ, ਆਂਹਦੇ ਵੀ ਕੋਈ ਗੱਲ ਨਹੀਂ, ਕੰਪਲੇਨ ਤੇਰੀ ਲਿਖੀ ਗਈ ਆ। ਤੇ ਅਸੀਂ
ਜਿੱਥੇ ਚੋਰੀ ਹੋਈ ਹੈ, ਕਿਹੜਾ ਏਰੀਆ?
ਇਹ ਨਬੀਪੁਰ ਕਲੋਨੀ ਪੈਂਦਾ ਜੀ ਏਰੀਆ, ਨਬੀਪੁਰ ਕਲੋਨੀ ਨੂੰ ਰਾਹ ਜਾਂਦਾ ਸਿੱਧਾ ਹੀ। ਠੀਕ। ਆ ਬਾਈਪਾਸ ਤੋਂ।